ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? I hope ਸਾਰੇ ਵਧੀਆ ਹੋਵੋਗੇ। ਅਸੀਂ ਵਧੀਆ, ਠੀਕ ਠਾਕ ਆ, ਬੈਸਟ ਆ। ਸੋ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਪਿੱਛੇ ਲੱਗਾ ਆਪਣਾ ਇੱਧਰ ਸਵਰਾਜ। ਲਓ ਜੀ ਮਿੱਤਰੋ, ਸਵਰਾਜ ਕਰੋ ਚੈੱਕ ਆਪਣਾ। ਸਵਰਾਜ ਨੂੰ ਅੱਜ ਆਪਾਂ ਖੜਦੇ ਆਂ ਡੇਰੇ, ਖੜਦੇ ਆਂ ਉੱਥੇ, ਇਹਨੂੰ ਧਵਾ ਕੇ ਲੈ ਕੇ ਆਉਣੇ ਹਾਂ, ਧੋ ਕੇ ਲਿਆਉਣੇ ਇਹਨੂੰ, ਗੰਦਾ ਹੋਇਆ ਬਾਹਲਾ ਹੈ। ਖੜਦੇ ਆਂ ਬਾਹਰ ਮੰਡ 'ਚ ਇਹਨੂੰ ਭਾਈ, ਡੇਰੇ ਤੇ ਖੜਦੇ ਆਂ, ਉੱਥੇ ਧੋ ਕੇ ਲੈ ਕੇ ਆਉਣੇ ਇਹਨੂੰ ਪਾਈਪ ਨਾਲ। ਇੱਧਰ ਲੱਗਾ ਆਪਣਾ ਟਰਾਲਾ ਸਾਢੇ ਅਠਾਰਾਂ ਫੁੱਟਾ ਹੈ। ਲੈ ਵੀ ਉੱਪਰ ਆ ਗਿਆ ਦੀਪ ਸਿੱਧੂ। ਸੋਚ, ਇਹ ਸੋਚ ਤੇਜ਼ ਸੀਗੀ ਹਨਾ। ਲੈ ਵੀ ਮਿੱਤਰੋ, ਪੂਰਾ ਓਕੇ ਰਿਪੋਰਟਾਂ ਕਰਾਈਆਂ ਹੈ ਟਰਾਲੇ ਦੀਆਂ। ਇੱਥੇ ਆ ਗਿਆ ਆਪਣਾ ਦੇਸੀ ਫਰਿੱਜ, ਕਰੋ ਚੈੱਕ ਆਪਣਾ ਦੇਸੀ ਫਰਿੱਜ ਹੈ। ਲੈ ਵੀ ਦੇਸੀ ਮਹੀਨੇ, ਬਾਪੂ ਵਰਗਾ ਬੰਦਾ ਨਹੀਂ ਤੇ ਖੇਤੀ ਵਰਗਾ ਧੰਦਾ ਨਹੀਂ ਹੈ। ਪੂਰੀਆਂ ਓਕੇ ਰਿਪੋਰਟਾਂ ਕਰਾਈਆਂ ਹੈ ਆਪਾਂ ਮਿੱਤਰੋ। ਸੋ ਆਪਣਾ ਇੱਧਰ ਆ ਗਿਆ ਸਿੱਧੂ ਮੂਸੇ ਵਾਲਾ ਕਲਮ ਹੈ। ਕਲਮ ਤੇਜ਼ ਸੀਗੀ ਇਹਦੀ ਹੈ ਨਾ ਬਾਹਲੀ, ਜੋ ਮਰਜ਼ੀ ਲਿਖ ਦਿੰਦਾ ਹੁੰਦਾ। ਦੱਸਿਓ ਮਿੱਤਰੋ ਆਪਣਾ ਟਰਾਲਾ ਕਿਵੇਂ ਦਾ ਹੈ। ਤੇ ਆਪਾਂ ਹੁਣ ਸਵਰਾਜ ਨੂੰ ਖੜਦੇ ਹਾਂ, ਕਰੀਏ ਸਟਾਰਟ ਹੈ ਇਹਨੂੰ। ਧੋ ਕੇ ਲੈ ਕੇ ਆਉਣੇ ਆ, ਪੂਰਾ ਚਮਕਾ ਦੇਣਾ ਅੱਜ ਇਹਨੂੰ ਹੈ, ਜਮਾ ਹੀ ਨਾ ਚੰਡ ਕੱਢ ਦੇਣੇ ਅੱਜ ਇਹਦੇ ਹੈ। ਸੋ ਮਿੱਤਰੋ, ਚੱਲਦੇ ਹਾਂ ਆਪਾਂ, ਕਰਦੇ ਸਵਰਾਜ ਨੂੰ ਸਟਾਰਟ। ਲੈ ਵੀ ਮਿੱਤਰਾ, ਪਹੁੰਚ ਗਏ ਆਪਾਂ ਹੈ। ਲੈ ਵੀ ਸੋਨਾ ਵੀ ਟਰੈਕਟਰ ਲੈ ਕੇ ਆਇਆ, ਹੱਲਾਂ ਪਾਈ ਜਾਣ ਡਿਆ। ਕਰ ਲਈਏ ਬੰਦ ਹੈ। ਲਓ ਜੀ, ਲਾਤਾ ਹੈ ਧੋਣੇ ਹੁਣ ਇਹਨੂੰ ਆਪਾਂ। ਲਿਫਾਫਾ ਪਾ ਦੇ ਇੱਥੇ, ਇੱਥੇ ਪਾ ਸਲਫ ਤੇ। ਹਾਂ, ਲਿਫਾਫਾ ਪਾ ਦਈਏ, ਸੇਫਟੀ ਰਹੂਗੀ ਇਹਦੀ ਹਨਾ। ਹਾਂ, ਠੀਕ ਹੈ।
ਚਲਾ ਕੇ ਆ ਜਾ ਪੈਪ ਤੇ ਚਾਲੂ ਹੀ ਆ, ਪੈਪ ਚਾਲੂ ਹੀ ਆ। ਹਾਂ, ਠੀਕ ਆ। ਪਹਿਲਾਂ ਪਿੱਛੇ ਵੱਡੇ ਚੱਕੇ ਨੂੰ ਮਾਰੀ, ਇੰਜਣ ਗਰਮ ਆ ਹਜੇ, ਬਾਅਦ ਚ ਮਾਰਾਂਗੇ। ਲੈ ਵੀ ਮਿੱਤਰੋ, ਇਹ ਚੰਦ ਕੱਢ ਕੇ ਖੜਦੇ ਹੈ। ਇੰਜਣ ਨੂੰ ਬਾਅਦ ਚ ਮਾਰਾਂਗੇ ਅੱਗੇ, ਕਿਉਂ ਗਰਮ ਆ ਇੰਜਣ। ਪਹਿਲਾਂ ਪਿੱਛੋਂ ਪਿੱਛੋਂ ਧੋ ਲੈਨੇ ਆਪਾਂ।
When star falls into the sky, and summer was alive, going to the end of time. I can see the deadline, eyes for perfect. Is it really the end? Just so like a stranger, so far away from me. You said you're wrong for me, but I finished for our story. Baby, don't be sorry for me, 'cause it's just a perfect story. You said you're wrong for me, but I finished for our story. Baby, don't be sorry for me, 'cause it's just a perfect story. When star falls into the sky, the summer was alive, going to the end of time. I can see the deadline, eyes were perfect. Is this really the end?
ਉਹ ਵਾਲ ਛੱਡ ਕੇ ਆ ਪੈਪ ਦਾ।
When star falls into the sky and summer was alive, going to the end of time, I can see the deadlight. I spark fly. Is it really the end? Just like a stranger, so far away from me. You said you were longing for me, but I managed for our story. Baby, don't be sorry for me, 'cause it's just a perfect story. You said you were longing for me, but I managed for our story. Baby, don't be sorry for me, 'cause it's just a perfect story.
ਲਓ ਜੀ ਮਿੱਤਰੋ, ਫਾਈਨਲੀ ਸਵਰਾਜ ਦਾ ਕੰਮ ਹੋ ਗਿਆ ਕੰਪਲੀਟ ਹੈ, ਧੁੱਪ ਗਿਆ ਸਾਰਾ। ਤੇ ਲਓ ਜੀ, ਕਰੋ ਲੁੱਕ ਚੈੱਕ ਹੈ, ਲੁੱਕ ਚੈੱਕ ਕਰੋ ਸਵਰਾਜ ਦੀ, ਐ ਪੂਰਾ ਚਮਕਾ ਮਾਰਨ ਡਿਆ ਹੈ, ਚਮਕਦਾ ਪਿਆ ਪੂਰਾ ਆਪਣਾ ਸਵਰਾਜ। ਐ ਰਿਮ ਰੂਮ ਸਾਰੇ ਸਾਫ਼ ਹੋ ਗਏ ਹੈ, ਵਧੀਆ ਹੋ ਗਿਆ। ਕਰੋ ਲੁੱਕ ਚੈੱਕ। ਲਓ ਜੀ, ਹੁਣ ਅਸੀਂ ਇਹਨੂੰ ਫਾਈਨਲੀ ਲੈ ਕੇ ਜਾਂਦੇ ਆ ਘਰੇ। ਨਿਸ਼ਾਨ ਨਿਕਲਿਆ ਵਧੀਆ, ਘੈਂਟ ਆ।
ਹੂੰ ਹੂੰ।
ਚਲੋ ਜੀ, ਚੱਲਦੇ ਹੁਣ ਆਪਾਂ ਘਰੇ।
ਹੈਂ?
ਹਾਂ।
ਹਾਂ, ਭੁੱਲਰ ਹੀ ਮੈਂ ਹੁਣ ਆਹ ਭੁੱਲਰ ਹੀ ਚੱਲ ਗਿਆ।
ਚੱਲ ਵੀ, ਚੱਲ ਠੀਕ ਆ, ਚੰਗਾ, ਓਕੇ। ਲਓ ਜੀ, ਟਰੈਕਟਰ ਫਾਈਨਲੀ ਆਪਾਂ ਲੈ ਆਂਦਾ ਘਰੇ ਹੈ, ਤੇ Wash ਹੋ ਗਿਆ ਵਧੀਆ। ਇਹਨੂੰ ਆਪਾਂ ਸੁੱਕਾ ਕੱਪੜਾ ਵੀ ਮਾਰਦਾ ਹੈ ਸਾਰੀ ਸ਼ੋ ਸ਼ਾਹ ਤੇ। ਹੁਣ ਇਹਨੂੰ ਆਪਾਂ ਲਾ ਦਿੰਦੇ ਅੰਦਰ। ਬੰਦਾ ਕੋਈ ਅੱਜ ਆਇਆ ਨਹੀਂ ਕੋਈ ਵੀ, ਇਕੱਲੇ ਨੂੰ ਹੀ ਵੀਡੀਓ ਅੱਜ ਬਣਾਉਣੀ ਪਈ ਹੈ। ਸੋਨੇ ਨੂੰ ਥੋੜ੍ਹਾ ਘਰੇ ਕੰਮ ਸੀਗਾ, ਆਪਣੇ ਘਰੇ ਕੰਮ ਕਰਦਾ ਪਿਆ, ਉਤੋਂ ਨਹੀਂ ਆਇਆ ਗਿਆ। ਤੇ ਜਗਨ ਭਰਾ ਆਪਣਾ ਉਹ ਵੀ ਕੱਲ੍ਹ ਦਾ ਚੱਲ ਗਿਆ ਥੋੜ੍ਹਾ ਕੰਮ ਤੇ, ਉਹਨੂੰ ਵੀ ਬਈ ਕੰਮ ਸੀਗਾ, ਉੱਥੇ ਚਲ ਗਿਆ। ਤੇ ਅੱਜ ਮੈਂ ਇਕੱਲਾ ਸੀਗਾ, ਤੇ ਇਕੱਲੇ ਨੇ ਅੱਜ ਵੀਡੀਓਸ ਇਕੱਲੇ ਨੂੰ ਬਣਾਉਣੀ ਪਈ। ਤੇ ਹੁਣ ਆਪਾਂ ਸਵਰਾਜ ਨੂੰ ਲਾ ਦਈਏ ਅੰਦਰ ਸ਼ੈੱਡ 'ਚ ਹੈ, ਫਿਰ ਬਈ ਨਹਾ ਨੂਹ ਕੇ ਫਰੈਸ਼ ਹੋ ਕੇ ਫਿਰ ਤੁਹਾਨੂੰ ਮਿਲਦੇ ਆ ਫਿਰ ਹੈ। ਹੁਣ ਨਹਾ ਨੂਹ ਲਈਏ ਮਿੱਤਰੋ। ਸਵਰਾਜ ਤਾਂ ਆਪਾਂ ਧੋਤਾ ਹੈ, ਸਵਰਾਜ ਨੂੰ ਕਰਤਾ ਇੱਕਦਮ ਐ ਸਾਫ਼। ਲਓ ਜੀ ਮਿੱਤਰੋ, ਡੈਡੀ ਨੇ ਪਾਣੀ ਲਾਇਆ ਹੈ ਮੋਟਰ ਤੇ, ਤੇ ਡੈਡੀ ਦੀ ਚਾਹ ਲੈ ਕੇ ਆ ਗਏ ਆਪਾਂ। ਡੈਡੀ ਇੱਧਰ ਥੋੜਾ ਹੜਵਾ ਉਹ ਰੁੱਖਾਂ ਥੱਲੇ ਹੋਣਾ ਮੇਰੇ ਹਿਸਾਬ ਨਾਲ, ਹਾਂ ਉੱਥੇ ਹੀ ਆ। ਚੱਲਦੇ ਆਂ ਬਈ ਉੱਥੇ ਡੈਡੀ ਕੋਲ ਚਾਹ ਲੈ ਕੇ। ਤੇ ਮਿੱਤਰੋ, ਸਵੇਰ ਦਾ ਡੈਡੀ ਕਣਕ ਭਰੀ ਜਾ ਰਿਹਾ ਇੱਧਰ ਨੂੰ, ਇਹ ਵੀ ਕਿੱਲਾ ਭਰਤਾ, ਹੁਣ ਇਹਨੂੰ ਲਾਇਆ ਪਾਣੀ ਇੱਧਰ ਨੂੰ। ਤੇ ਇੱਧਰ ਅੱਗੇ ਵਾਲੀ ਜਿਹੜੀ ਕਣਕ ਆ, ਇਹ ਕੱਲ ਭਰ ਗਈ ਸੀ ਹਨਾ। ਤੇ ਚੱਲਦੇ ਹੁਣ ਆਪਾਂ ਡੈਡੀ ਕੋਲ ਚਾਹ ਲੈ ਕੇ ਆ ਗਏ ਆਪਾਂ ਮਿੱਤਰੋ ਇੱਥੇ ਗਲੀ 'ਚ। ਲਓ ਜੀ, ਡੈਡੀ ਨੂੰ ਚਾਹ ਚੂਹ ਪਿਆ ਕੇ ਚੱਲਦੇ ਹਾਂ ਘਰੇ, ਫਿਰ ਨਹਾ ਨੂਹ ਕੇ ਫਰੈਸ਼ ਹੁੰਦੇ ਆਪਾਂ। ਓਕੇ, ਮਿਲਦੇ ਹਾਂ ਅਗਲੀ ਵੀਡੀਓ 'ਚ।